ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਜਿਹੜੀਆਂ ਭੈਣਾਂ ਨੇ ਡੇਲੀ ਵੀਅਰ ਦੇ ਵਿੱਚ ਸੂਟ ਚਾਹੀਦੇ ਨੇਗੇ ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਜਿਹੜੇ ਜ਼ਰੂਰ ਲੈ ਸਕਦੇ ਹੋਗੇ। ਫੈਬਰਿਕ ਕੁਆਲਿਟੀ ਬਹੁਤ ਜ਼ਿਆਦਾ ਸੋਹਣੇ ਨੇਗੇ, ਬਹੁਤ ਜ਼ਿਆਦਾ ਸਟੱਫ ਹੈ ਜਿਹੜਾ ਬਹੁਤ ਵਧੀਆ ਹੈਗਾ। ਜਿੱਦਾਂ ਕਿ ਤੁਸੀਂ ਗੁਰਦੁਆਰਾ ਸਾਹਿਬ ਜਾਣਾ ਹੈਗਾ ਜਾਂ ਕਿਸੇ ਨੂੰ ਗਿਫਟ ਕਰਨੇ ਨੇਗੇ ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਜ਼ਰੂਰ ਲੈ ਸਕਦੇ ਹੋਗੇ, ਕਿਉਂਕਿ ਇਹ ਫੈਬਰਿਕ ਪੱਖੋਂ ਵੀ ਬਹੁਤ ਸੋਹਣੇ ਨੇਗੇ ਤੇ ਰੇਟ ਵਾਈਜ਼ ਵੀ ਬਹੁਤ ਸੋਹਣੇ ਨੇਗੇ, ਮਤਲਬ ਠੀਕ ਪ੍ਰਾਈਸ ਦੇ ਵਿੱਚ ਨੇ, ਜ਼ਿਆਦਾ ਨਹੀਂ ਹੈਗੇ। ਤੇ ਬ੍ਰਾਂਡ ਕੋਈ ਰੀਵਾ ਰਹੂਗਾ, ਕੋਈ ਰੰਗ ਰਸੀਆ ਰਹੂਗਾ, ਅਲੱਗ-ਅਲੱਗ ਬ੍ਰਾਂਡ ਦੇ ਸੂਟ ਹੋਣਗੇ, ਹਨਾ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ WhatsApp ਤੇ ਮੈਸੇਜ ਕਰਕੇ ਇਹਨਾਂ ਦੀ ਜਿਹੜੀ ਪੇਮੈਂਟ ਆ ਪਲੀਜ਼ ਨਾਲ ਦੀ ਨਾਲ ਕਰ ਲਿਓ, ਡਿਲੇ ਨਾ ਕਰਿਓ। ਤੇ ਜਿੱਦਾਂ ਕਿ ਕੱਲ੍ਹ ਵਾਲੇ ਸੂਟ ਸੀਗੇ, ਬਹੁਤ ਭੈਣਾਂ ਦੇ ਆਰਡਰ ਸੀਗੇ, ਰਿਪੀਟ ਆਰਡਰ। ਮੈਂ ਤੁਸੀਂ ਯਕੀਨ ਨਹੀਂ ਮੰਨਣਾ ਹੈ, ਘੱਟੋ ਘੱਟ ਪੰਜਾਹ ਪਲੱਸ ਸੂਟਾਂ ਦੇ ਆਰਡਰ ਨੇਗੇ ਜਿਹੜੇ ਕੱਲ੍ਹ ਮੈਂ ਕੈਂਸਲ ਕੀਤੇ ਨੇਗੇ, ਕਿਉਂਕਿ ਮੇਰੇ ਕੋਲ ਹੈ ਨਹੀਂ ਸੀਗੇ। ਜਿਵੇਂ ਜਿਵੇਂ ਹਨਾ ਭੈਣਾਂ ਦੀਆਂ ਪੇਮੈਂਟ ਆਈ ਗਈਆਂ, ਮੈਂ ਰੱਖੀ ਗਈ ਸੂਟ, ਤੇ ਜਿੱਦਾਂ ਜਿੱਦਾਂ ਇਹਨਾਂ ਚੋਂ ਵੀ ਪੇਮੈਂਟ ਆਈ ਜਾਊਗੀ, ਨਾਲ ਦੀ ਨਾਲ ਮੈਂ ਉੱਦਾਂ ਉੱਦਾਂ ਹਨਾ ਥੋੜ੍ਹੀ ਬੁਕਿੰਗ ਕਰੀ ਜਾਊਂਗੀ। ਪੇਮੈਂਟ ਕਰਨ ਤੋਂ ਬਾਅਦ ਤੁਸੀਂ ਨਾਲ ਦੀ ਨਾਲ ਜਿਹੜਾ ਐਡਰੈਸ ਹੈ ਮੈਨੂੰ ਸੈਂਡ ਕਰ ਦਿਓ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਪਹਿਲਾ ਸੂਟ ਰਹੇਗਾ, ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਬਹੁਤ ਡਿਮਾਂਡ ਰਹਿੰਦੀ ਹੈ ਇਦਾਂ ਦੇ ਸੂਟਾਂ ਦੀ, ਬਹੁਤ ਮਤਲਬ ਮੰਗਦੇ ਨੇਗੇ ਸੂਟ ਵੀ ਹਾਂ ਸਾਨੂੰ ਇਦਾਂ ਦੇ ਸੂਟ ਚਾਹੀਦੇ ਨੇਗੇ। ਫਸਟ ਜਿਹੜਾ ਮੈਂ ਪਾਇਆ ਹੋਇਆ ਸੱਚ ਹਨਾ, ਪਹਿਲਾਂ ਜਿਹੜਾ ਮੈਂ ਪਾਇਆ ਹੋਇਆ ਹੈਗਾ ਸੂਟ, ਇਹਦੇ ਨਾਲ ਦਾ ਜਿਹੜਾ ਲੋਟ ਹੈਗਾ ਆ ਚੁੱਕਿਆ ਹੈਗਾ। ਜਿਹੜੀਆਂ ਭੈਣਾਂ ਦੀ ਕੁਛ ਪੇਮੈਂਟ ਵੀ ਆਈ ਹੋਈ ਸੀਗੀ, ਕੁਛ ਦੀ ਹਜੇ ਰਹਿੰਦੀ ਸੀਗੀ। ਜਿਹੜੀਆਂ ਭੈਣ ਭੈਣਾਂ ਨੇ ਹਨਾ ਮੈਨੂੰ ਮੈਸੇਜ ਕੀਤਾ ਹੋਇਆ ਸੀ ਵੀ ਸਾਨੂੰ ਇਹ ਵਾਲਾ ਸੂਟ ਚਾਹੀਦਾ ਹੈਗਾ, ਤਾਂ ਤੁਸੀਂ ਹਨਾ ਜ਼ਰੂਰ ਮਤਲਬ ਆਪਣਾ ਜਿਹੜਾ ਮੈਸੇਜ ਕਰਕੇ ਸੂਟ ਨੇਗੇ ਜਿਹੜੇ ਲੈ ਸਕਦੇ ਹੋਗੇ ਇਹਦੇ ਵਿੱਚੋਂ। ਲਓ ਜੀ, ਸੂਟ ਦਿਖਾਉਣੇ ਆਪਾਂ ਸ਼ੁਰੂ ਕਰ ਦਿਆਂਗੇ ਹੁਣ, ਫਿਰ ਵੀਡੀਓ ਹੈ ਜਿਹੜੀ ਜ਼ਿਆਦਾ ਲੰਬੀ ਚਲੀ ਜਾਂਦੀ ਹੈਗੀ। ਇਦਾਂ ਦੇਖੋ, ਫਰਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਵਿੱਚ ਹਨਾ, ਤੇ ਇਦਾਂ ਸਹੀ ਆਊਗਾ। ਲਓ ਜੀ, ਦੇਖੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਪਿਓਰ ਕਾਟਨ ਦਾ ਸੂਟ ਰਹੂਗਾ, ਵਿਦਆਊਟ ਵਿਦਆਊਟ ਲਾਈਨਿੰਗ ਸਟਿਚ ਹੋਊਗਾ ਤੇ ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਲਓ ਜੀ, ਇਦਾਂ ਇਹ ਪ੍ਰਿੰਟ ਰਹੂਗਾ। ਪਹਿਲਾ ਪ੍ਰਿੰਟ ਇਹਦੇ ਵਿੱਚ ਦੇਖੋ ਇਹ ਵਾਲਾ ਹੈਗਾ, ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ। ਜਿੱਦਾਂ ਕਿ ਹਨਾ ਤੁਸੀਂ ਮੇਰੇ ਦੇਖ ਲਓ ਲੱਗਿਆ ਹੋਇਆ ਸੂਟ ਜਦੋਂ ਇਹ ਸਟਿਚ ਹੋ ਗਿਆ ਤੇ ਕਾਫੀ ਜ਼ਿਆਦਾ ਇਹ ਸੂਟ ਨੇਗੇ ਜਿਹੜਾ ਮਤਲਬ ਬਹੁਤ ਜ਼ਿਆਦਾ ਸੋਹਣਾ ਰੈਡੀ ਹੋ ਜਾਣਾ ਹੈਗਾ। ਫਰਸਟ ਸੂਟ ਤੁਸੀਂ ਚੈੱਕ ਕਰ ਸਕਦੇ ਹੋਗੇ, ਨੇੜੇ ਤੋਂ ਪ੍ਰਿੰਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਪ੍ਰਾਈਸ ਇਹਨਾਂ ਦਾ ਰਹੂਗਾ ਜੀ ਗਿਆਰਾਂ ਸੌ ਅੱਸੀ ਪਲੱਸ ਸ਼ਿਪਿੰਗ ਰਹੂਗੀ। ਲਓ ਜੀ, ਐਦਾਂ ਠੀਕ ਹੈ।
ਨੈਕਸਟ ਸੂਟ ਰਹੂਗਾ ਜੀ ਯੈਲੋ ਦੇ ਵਿੱਚ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਖਿੜਮਾ ਜਿਹਾ ਪ੍ਰਿੰਟ ਹੈਗਾ ਇਸ ਤਰ੍ਹਾਂ। ਦੇਖੋ, ਯੈਲੋ ਦੇ ਵਿੱਚ ਹੈਗਾ ਤੇ ਪ੍ਰਾਈਸ ਸਾਰਿਆਂ ਦਾ, ਜਿੰਨੇ ਵੀ ਅੱਜ ਮੈਂ ਤੁਹਾਨੂੰ ਸੂਟ ਦਿਖਾਉਂਗੀ, ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਹਿ ਦਿੰਦੀ ਹਾਂ ਤੇ ਲਾਸਟ ਵਿੱਚ ਵੀ ਜ਼ਰੂਰ ਦੱਸੂੰਗੀ, ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਉਂਗੀ ਸਾਰੇ ਰਹਿਣਗੇ ਗਿਆਰਾਂ ਸੌ ਅੱਸੀ ਪਲੱਸ ਸ਼ਿਪਿੰਗ ਰਹੂਗੀ। ਐਕਸਟਰਾ ਸ਼ਿਪਿੰਗ ਹੈ ਜਿਹੜੀ ਤੁਹਾਡੇ ਤੋਂ ਕੋਈ ਨਹੀਂ ਲਈ ਜਾਊਗੀ। ਲਓ ਜੀ, ਇਸ ਤਰ੍ਹਾਂ ਦੇਖੋ, ਤੁਸੀਂ ਦੇਖ ਸਕਦੇ ਹੋਗੇ ਇਦਾਂ ਸੈਕਿੰਡ ਸੂਟ ਹੈ ਜਿਹੜਾ ਇਦਾਂ ਹੈਗਾ ਤੇ ਪ੍ਰਿੰਟ ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਰੈਡੀ ਹੋਇਆ ਹੈ। ਗਿਆਰਾਂ ਸੌ ਅੱਸੀ ਦਾ ਪ੍ਰਾਈਸ ਹੈ ਪਲੱਸ ਸ਼ਿਪਿੰਗ ਦਾ। ਲਓ ਜੀ, ਅਗਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ ਵੀ ਕਿੱਦਾਂ ਦਾ ਰਹੂਗਾ। ਨੈਕਸਟ ਪ੍ਰਿੰਟ ਇਹ ਵਾਲਾ, ਇਹਦੇ ਨਾਲ ਤੁਸੀਂ ਕੰਟਰਾਸਟ ਸਕਿਨ ਕਲਰ ਦਾ ਰੱਖ ਸਕਦੇ ਹੋਗੇ। ਸਕਿਨ ਨਾਲ ਇਹ ਸੂਟ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਬਣ ਜਾਂਦਾ। ਜਿੱਦਾਂ ਕਿ ਅੱਜ ਕੱਲ੍ਹ ਟ੍ਰੈਂਡ ਆ ਫਰਸੀ ਸਲਵਾਰਾਂ ਦਾ ਹਨਾ, ਤਾਂ ਤੁਸੀਂ ਉੱਦਾਂ ਵੀ ਰੈਡੀ ਕਰਵਾ ਸਕਦੇ ਹੋਗੇ, ਜਾਂ ਫਿਰ ਤੁਸੀਂ ਸਿੰਪਲ ਸਲਵਾਰਾਂ ਵੀ ਜਿੱਦਾਂ ਵੀ ਸਟਿਚ ਕਰਵਾ ਸਕਦੇ ਹੋ, ਕੋਈ ਪਲਾਜ਼ੋ ਨਾਲ ਰੈਡੀ ਕਰਵਾਉਣਾ ਹੈਗਾ, ਜਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਹੈਗਾ ਕਰਵਾ ਸਕਦੇ ਹੋ। ਜੇ ਤੁਸੀਂ ਆਪਣੇ ਕੋਲੋਂ ਸਟਿਚਿੰਗ ਕਰਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਕੋਲੋਂ ਵੀ ਕਰਾ ਸਕਦੇ ਹੋ। ਲਓ ਜੀ, ਦੂਜਾ ਪ੍ਰਿੰਟ ਇੱਦਾਂ ਰਹੂਗਾ, ਤੁਸੀਂ ਦੇਖ ਸਕਦੇ ਹੋਗੇ। ਗਿਆਰਾਂ ਸੌ ਅੱਸੀ ਪ੍ਰਾਈਸ ਹੈ। ਕੱਲ੍ਹ ਸੂਟਾਂ ਦੇ ਵਿੱਚੋਂ ਹਨਾ ਭੈਣ ਹੋਣਾਂ ਨੇ, ਕਾਫੀ ਭੈਣਾਂ ਨੇ ਤਾਂ ਮਤਲਬ ਤਿੰਨ ਤਿੰਨ ਸੂਟ ਕਹਿੰਦੇ ਸਾਡੇ ਤਿੰਨ, ਇੱਕ ਇੱਕ ਥਾਨ ਦੇ ਵਿੱਚੋਂ ਇੱਕ ਇੱਕ ਸੂਟ ਕੱਟ ਦਿਓ, ਵੀ ਸਾਰੇ ਥਾਨਾਂ ਦੇ ਵਿੱਚੋਂ ਇੱਕ ਇੱਕ ਸੂਟ ਕੱਟ ਦਿਓ ਹਨਾ, ਤੇ ਇਦਾਂ ਵੀ ਸੂਟ ਰਖਾਏ ਨੇਗੇ। ਮਤਲਬ ਥਾਨ ਦੇ ਵਿੱਚ ਕਿੰਨੇ ਕੁ ਸੂਟ ਸੀਗੇ, ਕਿਸੇ 'ਚ ਤਿੰਨ ਸੀਗੇ, ਕਿਸੇ 'ਚ ਚਾਰ ਸੀਗੇ, ਜ਼ਿਆਦਾ ਨਹੀਂ ਹੈਗੇ ਸੀਗੇ। ਤਾਂ ਕਰਕੇ ਮੈਂ ਕਹਿਣੀ ਹੁੰਨੀ ਆ ਵੀ ਆਪਣਾ ਫਾਸਟਲੀ ਆਰਡਰ ਕਰਕੇ ਸੂਟ ਨੇ ਜਿਹੜੇ ਰਖਾ ਲਿਆ ਕਰੋ। ਨੈਕਸਟ ਦੇਖੋ ਜੀ, ਪਿੰਕ, ਬਹੁਤ ਸੋਹਣਾ ਕੱਪੜਾ ਹੈਗਾ। ਜਿੱਦਾਂ ਕਿ ਗਰਮੀ ਪੈ ਰਹੀ ਹੈ ਨਾ ਜ਼ਿਆਦਾ, ਤੇ ਬਹੁਤ ਜ਼ਿਆਦਾ ਸੋਹਣਾ ਕੱਪੜਾ। ਲਓ ਜੀ, ਪਿੰਕ ਪੀਚ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ। ਦੇਖੋ, ਇਹ ਵੀ ਪ੍ਰਿੰਟ ਹੈਗਾ ਇਸ ਤਰ੍ਹਾਂ। ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਊਗਾ ਜੀ ਪੈਰਟ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ। ਨੈਕਸਟ ਆ ਜਾਊਗਾ ਜੀ ਪਰਪਲ, ਇਸ ਤਰ੍ਹਾਂ ਦੇਖੋ। ਦੇਖੋ ਇਹ ਵਾਲਾ ਸ਼ੇਡ ਵੀ। ਠੀਕ ਹੈ ਜੀ। ਸਾਰੇ ਪ੍ਰਿੰਟ ਰਹਿਣਗੇ, ਅਲੱਗ-ਅਲੱਗ ਪ੍ਰਿੰਟ ਨੇ। ਤੁਸੀਂ ਇੱਕ ਲੈਣਾ, ਦੋ ਲੈਣਾ, ਤਿੰਨ ਲੈਣਾ, ਜਿੰਨੇ ਵੀ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਰਹਿਣਗੇ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰੋ। ਠੀਕ ਹੈ ਜੀ।
ਇਹਦੇ ਨਾਲ ਦਾ ਸ਼ਾਇਦ ਮੈਂ ਤੁਹਾਨੂੰ ਪਹਿਲਾਂ ਪ੍ਰਿੰਟ ਦਿਖਾ ਚੁੱਕੀ ਹੈਗੀ। ਇਹ ਵੀ ਪ੍ਰਿੰਟ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ, ਇੱਦਾਂ ਬਣਿਆ ਹੋਇਆ, ਤੁਸੀਂ ਦੇਖੋ। ਲਓ ਜੀ, ਨੈਕਸਟ ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ, ਵਿਦਆਊਟ ਲਾਈਨਿੰਗ, ਜਿੱਦਾਂ ਸਟਿਚ ਕਰਵਾਉਣਾ ਚਾਹੁੰਦੇ ਹੋ ਤੁਸੀਂ ਉਸ ਅਕੋਰਡਿੰਗ ਬਹੁਤ ਜ਼ਿਆਦਾ ਸੋਹਣੀ ਕਾਟਨ ਹੈ। ਦੇਖੋ ਇਹ ਵਾਲੇ ਗਿਆਰਾਂ ਸੌ ਅੱਸੀ ਪ੍ਰਾਈਸ ਰਹੂਗਾ ਸਾਰਿਆਂ ਦਾ। ਇੱਦਾਂ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਇਹਦੇ ਵਿੱਚ ਹੈਗੇ ਨੇਗੇ ਕਲਰ। ਦੂਜਾ ਕਲਰ ਹੈਗਾ ਗਾ ਪਰਪਲ ਦੇ ਵਿੱਚ ਟੋਨ ਚ ਆ ਜਾਊਗਾ ਫਲਾਵਰ, ਇੱਕ ਆ ਜਾਊਗਾ ਪੀਚ ਦੇ ਵਿੱਚ। ਇਸ ਤਰ੍ਹਾਂ ਇਹਦੇ ਵਿੱਚ ਤਿੰਨ ਕਲਰ ਨੇ, ਤਿੰਨਾਂ ਚੋਂ ਤੁਸੀਂ ਕੋਈ ਮਰਜ਼ੀ ਜਿਹੜਾ ਸਿਲੈਕਟ ਕਰਕੇ ਲੈ ਸਕਦੇ ਹੋ। ਲਓ ਜੀ, ਵਿੱਚ ਲਵਲੀਨ ਦੇ ਵੀ ਨੇ, ਜਿੱਦਾਂ ਆਹ ਦੇਖੋ ਲਵਲੀਨ ਦਾ ਟੈਗ ਲੱਗਿਆ ਹੋਇਆ ਤੇ ਇਹ ਵੀ ਗਿਆਰਾਂ ਸੌ ਅੱਸੀ ਦੇ ਵਿੱਚ ਹੈ। ਲਓ ਇਹ ਵਾਲਾ ਸੂਟ, ਠੀਕ ਹੈ ਜੀ। ਪਲੱਸ ਸ਼ਿਪਿੰਗ ਹੈ ਜਿਹੜੀ ਇਨਕਲੂਡ ਹੈਗੀ ਵਿੱਚ, ਕੋਈ ਐਕਸਟਰਾ ਸ਼ਿਪਿੰਗ ਨਹੀਂ ਹੈਗੀ, ਨਾ ਕੋਈ ਤੁਹਾਡੇ ਤੋਂ ਲਈ ਜਾਊਗੀ ਐਕਸਟਰਾ ਸ਼ਿਪਿੰਗ। ਜੋ ਵੀ ਹੈ ਨਾ ਸ਼ਿਪਿੰਗ ਹੈ ਵਿੱਚ ਇਨਕਲੂਡ ਕੀਤੀ ਹੋਈ ਹੈਗੀ। ਕਾਫੀ ਭੈਣਾਂ ਮੈਸੇਜ ਆਉਂਦੇ ਹੁੰਦੇ ਨੇ ਵੀ ਤੁਸੀਂ ਸਾਨੂੰ ਸ਼ਿਪਿੰਗ ਦੱਸ ਦਿਓ ਵੀ ਕਿੰਨੀ ਆ ਹਨਾ, ਤੇ ਵਿੱਚ ਹੀ ਹੁੰਦੀ ਹੈ, ਐਕਸਟਰਾ ਚਾਰਜਸ ਆਪਾਂ ਕੋਈ ਨਹੀਂ ਲੈਂਦੇ ਹੈਗੇ। ਜੋ ਵੀ ਪ੍ਰਾਈਸ ਹੁੰਦਾ ਸੂਟ ਦਾ, ਜੋ ਵੀ ਹੁੰਦਾ ਹੈ ਨਾ, ਕਿਵੇਂ ਦੁਪੱਟੇ ਨਾਲ ਹੁੰਦਾ, ਵਿਦਆਊਟ ਦੁਪੱਟਾ ਹੁੰਦਾ, ਜੋ ਵੀ ਰੇਟ ਹੁੰਦਾ ਗਾ ਹਨਾ, ਤੇ ਵੀਡੀਓ ਦੇ ਵਿੱਚ ਆਪਾਂ ਸਾਰੀਆਂ ਭੈਣਾਂ, ਜਿੰਨੇ ਮੈਨੂੰ ਇੰਨੀਆਂ ਭੈਣਾਂ ਦੇਖਦੀਆਂ ਨੇ ਹਨਾ, ਤਾਂ ਸਾਰੀਆਂ ਭੈਣਾਂ ਅੱਗੇ ਪ੍ਰਾਈਸ ਨੇਗੇ ਜਿਹੜੇ ਮਤਲਬ ਰੱਖੇ ਹੁੰਦੇ ਨੇਗੇ। ਜਿਵੇਂ ਜਿਵੇਂ ਠੀਕ ਲੱਗਦਾ ਹੈਗਾ ਜਿਹੜੀ ਭੈਣ ਨੂੰ ਵੀ ਹਾਂ ਹਨਾ ਵੀ ਅਸੀਂ ਇਹ ਪ੍ਰਾਈਸ ਦੇ ਵਿੱਚ ਸੂਟ ਲੈ ਸਕਦੇ ਹਾਂਗੇ, ਉੱਦਾਂ ਉੱਦਾਂ ਆਰਡਰ ਨੇਗੇ ਜਿਹੜੇ ਉਹ ਕਰ ਦਿੰਦੇ ਨੇਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।